ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ, Navneet Kitchen Vlog ਤੇ। ਆ ਜਾਓ ਮਹਾਰਾਜ ਤੁਸੀਂ ਮੇਰੇ ਕੋਲ, ਹੱਸਦਾ ਵੇਖ ਕੇ ਮੇਰੇ ਵੱਲ। ਤੇ ਅੱਜ ਅਸੀਂ ਬਣਾਉਣ ਲੱਗੇ ਹਾਂ ਅੰਬੀਆਂ ਦਾ ਅਚਾਰ। ਅੰਬੀਆਂ ਸਾਡੇ ਕੋਲ ਬਹੁਤ ਸਾਰੀਆਂ ਸੀ, ਇਹ ਕੱਟ ਲਈਆਂ ਆਪਾਂ। ਪਹਿਲਾਂ ਇਹਨਾਂ ਨੂੰ ਧੋ ਲਿਆ, ਧੋ ਕੇ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਲਿਆ। ਇਹ ਕੁਛ ਆਪਾਂ ਲੰਬੀਆਂ ਲੰਬੀਆਂ ਕੱਟੀਆਂ, ਕੁਛ ਆਪਾਂ ਜਿਹੜੀਆਂ ਇਸ ਤਰ੍ਹਾਂ ਬਰੀਕ ਬਰੀਕ ਛੋਟੇ ਪੀਸ ਵਿੱਚ ਕੱਟੀਆਂ। ਤੇ ਚਲੋ ਇਹਨੂੰ ਮਿਕਸ ਕਰ ਦਈਏ ਤੇ ਅਲੱਗ-ਅਲੱਗ ਕਰ ਦਈਏ। ਆਹ ਛੋਟੀਆਂ ਪਾਉਂਦੇ।
ਦੋ ਤਰ੍ਹਾਂ ਦੀ ਬਣਾਉਣੀਆਂ ਜੀ।
ਚਲੋ, ਆਹ ਅੰਬੀਆਂ ਲੈ ਲਈਆਂ ਤੇ ਇਹਦੇ ਵਿੱਚ ਪਾਵਾਂਗੇ ਆਪਾਂ, ਇਹ ਹੈਗੀ ਆ ਜੀ ਪੀਸੀ ਹੋਈ ਸੌਂਫ। ਬੜਾ ਸੌਖਾ ਜਿਹਾ ਤਰੀਕਾ ਹੈ ਅਚਾਰ ਬਣਾਉਣ ਦਾ। ਤੇ ਇਹ ਵੀ ਅਚਾਰ ਸਾਡਾ ਜਾਣਾ ਜੀ ਅਮਰੀਕਾ। ਤੇ ਇਹ ਹੈਗੇ ਜੀ ਮੇਥਰੇ, ਇਹ ਵੀ ਆਪਾਂ ਜਿਹੜੇ ਬਹੁਤੇ ਪੀਸੇ ਨਹੀਂ, ਦਰੜ ਫੜੜ ਜਿਹੇ ਕੀਤੇ ਆ।
ਦਰੜ ਫੜੜ।
ਮਤਲਬ ਕਿ ਕੀ ਕਹਿ ਸਕਦੇ ਆਪਾਂ?
ਅੱਧ ਵਿਚਕਾਰੇ ਜਿਹੇ ਛੱਡਤੇ ਆ।
ਹਾਂ, ਅੱਧ ਵਿਚਕਾਰੇ ਜਿਹੇ ਛੱਡਤੇ, ਇਹ ਹੋ ਗਏ। ਮੇਰਾ ਅੰਦਾਜ਼ੇ ਨਾਲ ਹੀ ਸਾਰਾ ਕੁਝ ਚੱਲਦਾ, ਮੈਂ ਇਸ ਤਰ੍ਹਾਂ ਕੋਈ ਸਪੈਸ਼ਲ ਨਹੀਂ ਹੈਗਾ ਕਿ ਇੰਨਾ ਮਿਣ ਮਿਣ ਕੇ ਪਾਉਣਾ। ਇਹ ਕਹਿੰਦੇ ਥੋੜ੍ਹਾ ਤਿੱਖਾ ਤੇ ਆਪਾਂ ਤਿੱਖਾ ਹੀ ਪਾਵਾਂਗੇ। ਮਿਰਚ ਕਿੰਨੀ ਕੁ ਕੌੜੀ?
ਜਿੰਨੀ ਮਰਜ਼ੀ ਕਰ ਦੋ, ਫਿਰ ਵੀ ਸਾਨੂੰ ਮਿਰਚ ਨਹੀਂ ਲੱਗਦੀ ਤੁਹਾਡੇ ਅਚਾਰ ਨਾਲ।
ਨਹੀਂ, ਮਨਦੀਪ ਹੁਣੀ ਵੀ ਤਿੱਖਾ ਖਾ ਲੈਂਦੇ ਆ?
ਹਾਂਜੀ।
ਅੱਛਾ, ਇਹ ਪਾਤੀ ਮਿਰਚ ਤੇ ਇਹ ਪਾਤੀ ਜੀ ਆਪਾਂ ਹਲਦੀ ਤੇ ਨਾਲ ਪਾਵਾਂਗੇ ਕਾਲੀ ਮਿਰਚ। ਤੇ ਨਾਲ ਪਾਵਾਂਗੇ ਜੀ ਅਸੀਂ ਹੁਣ ਨਮਕ। ਨਮਕ ਤੋਂ ਬਗੈਰ ਅਚਾਰ ਕੋਈ ਨਹੀਂ। ਲਓ ਜੀ, ਇਹ ਹੋ ਗਿਆ ਨਮਕ। ਹਾਂ ਜੀ, ਲਓ ਜੀ ਕਲੌਂਜੀ। ਇਹ ਪਾਉਣ ਲੱਗੇ ਹਾਂ ਜੀ ਅਸੀਂ ਕਲੌਂਜੀ। ਤੇ ਚਲੋ ਜੀ, ਅਚਾਰ ਕਿੰਨਾ ਸਵਾਦ ਆ। ਇਹ ਅਚਾਰ ਗਿਆ ਬਣ ਚਟਪਟੀ। ਇਹਦੇ 'ਚ ਪਾ ਲੈਣਾ ਤੇਲ। ਪਹਿਲਾਂ ਆਪਾਂ ਸੁੱਕਾ ਮਿਕਸ ਕਰ ਲਿਆ। ਥੋੜ੍ਹਾ ਜਿਹਾ ਤੇ ਪਾ ਲਈਏ ਅਚਾਰ, ਹੈ ਨਾ? ਬਾਕੀ ਉਹ ਤੇਲ, ਨਹੀਂ, ਦੇਗੀ ਮਿਰਚ ਪਾਉਣੀ ਹੈ ਜੀ। ਤੇਲ ਥੋੜ੍ਹਾ ਜਿਹਾ ਪਾ ਲਈਏ, ਹੈ ਨਾ? ਪਾ ਲਈਏ ਥੋੜ੍ਹਾ ਜਿਹਾ। ਉਹ ਆਪਾਂ ਉੱਪਰੋਂ ਪੈਕ ਤੇ ਦੂਜੀ ਤਰ੍ਹਾਂ ਹੀ ਕਰਾ ਦੇਣਾ ਉਹਨੂੰ, ਉਹ ਚੋਂ ਕਿਹੜਾ ਨਿਕਲਣਾ ਕਿ ਨਹੀਂ?
ਤੇ ਜੇ ਤੇਲ ਨਹੀਂ ਪਾਉਣਾ, ਫਿਰ ਉਹਨਾਂ ਨੇ ਉੱਥੇ ਜਾ ਕੇ ਕਰਨਾ।
ਹਾਂ, ਫਿਰ ਉੱਥੇ ਜਾਵੇ। ਤੇ ਨਾਲ ਹੁਣ ਲਾਸਟ ਤੇ ਪਾ ਲਾਂਗੇ ਆਪਾਂ ਇਹਦੇ 'ਚ ਦੇਗੀ ਮਿਰਚ।
ਗਰਮੀ ਬਹੁਤ ਆ, ਗਰਮੀ, ਗਰਮੀ।
ਗਰਮੀ ਤੇ ਫਿਰ ਹੈਗੀ ਆ ਜੀ। ਲਓ ਜੀ, ਤੇਲ ਵੀ ਦਿਓ, ਥੋੜ੍ਹਾ ਜਿਹਾ ਤੇਲ ਵੀ ਪਾ ਲਈਏ। ਕਿਆ ਬਾਤ ਹੈ, ਰੰਗ ਵੇਖੋ ਤੁਸੀਂ ਅਚਾਰ ਦਾ। ਮੈਨੂੰ ਲੱਗਦਾ ਇਹ ਹੁਣੇ ਖਾਣਾ ਸ਼ੁਰੂ ਕਰ ਦੇਣਾ। ਤੇ ਜਿਹੜੀਆਂ ਆਹ ਵਾਲੀਆਂ ਅੰਬੀਆਂ, ਇਹ ਸਾਡੇ ਕੋਲ ਮਸਾਲਾ ਹੈਗਾ ਆ, ਅਸੀਂ ਉਹਦੇ 'ਚ ਹੀ ਪਾ ਲੈਣੀਆਂ, ਪਿਛਲੇ ਸਾਲ ਵਾਲਾ ਮਸਾਲਾ। ਤੇ ਇਹ ਵਾਲਾ ਅਚਾਰ ਵੀ ਜਿਹੜਾ ਸਪੈਸ਼ਲ ਜਾਊਗਾ ਅਮਰੀਕਾ, ਅੰਬੀਆਂ ਦਾ ਅਚਾਰ। ਲਓ ਜੀ, ਹੁਣ ਆਪਾਂ ਪਾਉਣ ਲੱਗੇ ਇਹਦੇ 'ਚ ਤੇਲ, ਥੋੜ੍ਹਾ ਹੀ ਪਾਉਣਾ, ਜ਼ਿਆਦਾ ਨਾ ਪਾਇਓ। ਤੇ ਇਹਨੂੰ ਸਾਰੇ ਨੂੰ ਮਿਕਸ ਕਰ ਲਾਂਗੇ। ਮੰਮੀ, ਠੀਕ ਇੰਨਾ ਕੁ ਅਚਾਰ, ਅਚਾਰ ਨਹੀਂ, ਮਤਲਬ ਕਿ ਤੇਲ ਇੰਨਾ ਕੁ ਠੀਕ ਆ, ਹੋਰ ਤਾਂ ਨਹੀਂ ਪਾਉਣਾ?
ਤੇਲ।
ਬਾਕੀ ਬਾਅਦ ਚ ਪਾ ਲਿਓ ਤੁਸੀਂ।
ਫਿਰ ਕਿਉਂਕਿ ਇਹਨੇ ਪਾਣੀ ਵੀ ਕੱਲ੍ਹ ਤੱਕ ਛੱਡ ਜਾਣਾ ਹੈ।
ਠੀਕ ਆ। ਡੱਬਾ ਕਿਹੜਾ?
ਇੱਕ ਖਾ ਕੇ ਵੇਖ ਲਓ, ਲੂਣ ਠੀਕ ਆ ਤੁਹਾਡੇ ਹਿਸਾਬ ਨਾਲ? ਰੱਬ ਠੀਕ ਹੋਊਗਾ, ਪਰ ਮੇਰਾ ਤੁਹਾਨੂੰ ਘੱਟ ਹੀ ਲੱਗਦਾ ਹੋਣਾ ਕਿਉਂਕਿ ਅਸੀਂ ਖਾਂਦੇ ਨਹੀਂ ਤੇ ਤੁਸੀਂ ਖਾਂਦੇ ਜੇ ਤੇਜ਼, ਵੇਖ ਵੇਖ ਕੇ ਮੂੰਹ 'ਚ ਪਾਣੀ ਆਉਣ ਡਿਆ ਨਾ।
ਹਾਂ।
ਖਾ ਕੇ ਵੇਖੋ ਮੰਮੀ, ਠੀਕ ਹੈ ਲੂਣ? ਦਵਾਂ ਇੱਕ ਪੀਸ?
ਚਾਹ ਪੀਤੀ ਹੈ।
ਫਿਰ ਕੀ ਹੋਇਆ, ਜਾਗ ਲੱਗ ਜੂ ਚਾਹ ਨੂੰ।
ਜਾਗ ਲੱਗ ਜੂ।
ਠੀਕ ਹੈ।
ਵਧੀਆ, ਕਿਸੇ ਚੀਜ਼ ਦੀ ਘਾਟ, ਕਿਸੇ ਚੀਜ਼ ਦੀ ਘਾਟ ਹੋਏ ਦੱਸੋ।
ਹੋਰ ਲੂਣ ਪਾਈਂ। ਠੀਕ ਹੈ ਸਾਰਾ।
ਸਾਰਾ ਠੀਕ ਆ। ਚਲੋ ਜੀ, thank you ਜੀ, ਤੁਹਾਨੂੰ ਪਸੰਦ ਆ ਗਿਆ। ਅੱਗੇ ਤੁਹਾਡੀ ਨੂੰਹ ਨੂੰ ਵੀ ਪਸੰਦ ਆ ਜੇ, ਤੁਹਾਡੇ ਪੁੱਤ ਨੂੰ ਵੀ ਪਸੰਦ ਆ ਜੇ, ਤੁਹਾਡੇ ਪੋਤਰਿਆਂ ਨੂੰ ਵੀ ਪਸੰਦ ਆ ਜੇ, ਹੈ ਨਾ? ਹਾਂਜੀ, ਇਹ ਅਸੀਂ ਪਾਤੀਆਂ ਸਾਰੀਆਂ, ਤੇ ਦੂਸਰੀਆਂ ਜਿਹੜੀਆਂ ਆ, ਪਹਿਲੇ ਵੀ ਮਸਾਲਾ ਪਿਆ ਨਾ ਪੁਰਾਣਾ, ਉਹ ਮੈਂ ਕਿਹਾ ਉਹਦੇ 'ਚ ਪਾ ਲੈਂਦੇ ਆ। ਲਓ ਜੀ, ਅਚਾਰ ਬਣ ਗਿਆ ਸਾਡਾ ਅੰਬੀਆਂ ਦਾ ਬੜੇ ਆਸਾਨ ਤਰੀਕੇ ਨਾਲ। ਤੇ ਅੰਬੀਆਂ ਸਾਡੇ ਕੋਲ ਕਾਫੀ ਸੀ ਤੇ ਇੱਧਰ ਦਿਖਾਈਏ ਤੁਹਾਨੂੰ, ਇਹ ਬਣਾਏ ਅਸੀਂ ਕੜਾਹੀ ਭਰ ਕੇ ਮਾਣੀ, ਮਾਣੀ ਕੀ, ਮਾਣੀ ਕਹਿ ਆਹ ਵੇਖ, ਇੱਥੋਂ ਤੱਕ ਸੀ।
ਕੜਾਹੀ ਭਰ ਕੇ ਤਾਂ ਨਹੀਂ ਕਹਾਂਗੇ। ਤੇ ਕਿੱਥੇ ਪਹੁੰਚ ਗਈ?
ਇਹ ਤੇਰੇ ਪਾਪਾ, ਤੇਰੇ ਪਾਪਾ ਤੇ ਪਾਪਾ ਜੀ।
ਖਾ ਲਈ।
ਪਾਪਾ ਜੀ ਨੂੰ ਪਤਾ ਨਹੀਂ ਲੱਗਾ ਕਿ ਇਹ ਕੀ ਦੇ। ਪਾਪਾ ਕਹਿੰਦੇ, "ਆਹ ਟੁੱਟਣ ਨਹੀਂ ਡਿਆ।" ਮੈਂ ਕਿਹਾ, "ਇਹ ਡਲਾ ਤਾਂ ਨਹੀਂ ਟੁੱਟਣ ਡਿਆ।"
ਡਲਾ?
ਹਾਂ, ਤੇ ਉਹ ਉਹਨਾਂ ਨੂੰ ਫਿਰ ਦੱਸਿਆ।
ਡਲਾ ਕੀ ਹੁੰਦਾ?
ਮੀਟ ਨੂੰ ਕਹਿ ਦਿੰਦੇ ਡਲਾ। ਡਲੇ ਡੁਲੇ ਪਤਾ ਨਹੀਂ ਕੀ। ਚਲੋ, ਅਸੀਂ ਕਿਹੜਾ ਖਾਂਦੇ ਆ। ਉਹ ਪਾਪਾ ਜੀ ਨੂੰ ਮਖੌਲ ਕਰਨ ਡੇ ਆਂ ਅਸੀਂ। ਪਾਪਾ ਜੀ ਸਮਝੇ ਪਤਾ ਨਹੀਂ ਕੀ ਆ। ਤੇ ਸੋ ਇਹ ਸਵਾਦ ਬੜੀ ਲੱਗੀ ਆ। ਤੇਰੇ ਪਾਪਾ ਨੇ ਤੇ ਮੈਨੂੰ ਲੱਗਦਾ ਤਿੰਨ ਕੌਲੀਆਂ ਖਾ ਵੀ ਲਈਆਂ। ਸੋ ਇਹ ਸੀ ਅੱਜ ਸਾਡੀ ਰਾਤ ਦੀ ਹਨੇਰੀ ਆਈ। ਤੇ ਇੱਧਰ ਵੇਖੋ ਮੇਰਾ ਹਾਲ, ਪਸੀਨਾ, ਗਰਮੀ ਇੰਨੀ ਜ਼ਿਆਦਾ ਕੋਈ ਹਿਸਾਬ ਨਹੀਂ, ਤੇ ਅੰਬੀਆਂ ਕਾਫੀ ਜ਼ਿਆਦਾ ਡਿੱਗੀਆਂ ਸੀ। ਸੋ ਆਪਾਂ ਉਹਦਾ ਬਣਾ ਲਿਆ ਅਚਾਰ। ਸੋ ਰੈਸਪੀ ਚੰਗੀ ਲੱਗੀ ਤੇ ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਤਦ ਤੱਕ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।